ਖਨੌਰੀ ਬਾਰਡਰ ਤੋਂ ਆਈ ਕਾਲ ਦਾ ਸਾਡੇ ਪਿੰਡ ਡੱਲੇਵਾਲ ਨੇ ਸਾਰੇ ਪਿੰਡ 'ਚ ਕਿਤੇ ਵੀ ਚੁੱਲ੍ਹੇ 'ਚ ਅੱਗ ਨਹੀਂ ਬਲੀ, ਸਾਰਾ ਪਿੰਡ ਅੱਜ ਭੁੱਖ ਹੜਤਾਲ ਤੇ ਬੈਠਾ।
ਖਨੌਰੀ ਸਰਹੱਦ ਦੇ ਉੱਤੇ ਪਿਛਲੇ 15 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ jagjit singh dallewal ਦੇ ਜੱਦੀ ਪਿੰਡ ਡੱਲੇਵਾਲਾ ਦੇ ਵਿੱਚ ਅੱਜ ਚੁੱਲ੍ਹਾ ਨਹੀਂ ਬਲਿਆ। ਪਿੰਡ ਦੇ ਸਾਰੇ ਕਿਸਾਨ ਪਰਿਵਾਰ ਇੱਕ ਰੋਜ਼ਾ ਭੁੱਖ ਹੜਤਾਲ ਤੇ ਬੈਠੇ ਨੇ। ਡੱਲੇਵਾਲ ਦਾ ਮਾਸੂਮ ਪੋਤਾ ਜਿਗਰ ਵੀ ਇਸ ਭੁੱਖ ਹੜਤਾਲ ਦੇ ਵਿੱਚ ਸ਼ਾਮਿਲ ਹੋਇਆ ਹੈ ਤੇ ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅੱਜ ਇੱਕ ਦਿਨ ਦੀ ਪ੍ਰਤੀਕ ਭੁੱਖ ਹੜਤਾਲ ਸੀਗੀ, ਪਰ ਜੇਕਰ ਹੁਕਮ ਮਿਲੇ ਤਾਂ ਅੱਗੇ ਵੀ ਵੱਧ ਸਕਦੇ ਹਾਂ। ਤੇ ਉੱਥੇ ਹੀ jagjit singh dallewal ਦੀ ਨੂੰਹ ਦਾ ਵੀ ਕਹਿਣਾ ਹੈ ਕਿ jagjit singh dallewal ਇਨਸਾਨ ਨਹੀਂ ਇੱਕ ਸੋਚ ਹੈ ਤੇ ਸੋਚ ਨੂੰ ਦਬਾਇਆ ਨਹੀਂ ਜਾ ਸਕਦਾ। ਦੱਸਦੇ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ jagjit singh dallewal ਦੇ ਸਮਰਥਕ 'ਚ ਅੱਜ ਉਹਨਾਂ ਦੇ ਜੱਦੀ ਪਿੰਡ ਡੱਲੇਵਾਲਾ ਦੇ ਪਿੰਡ ਵਾਸੀਆਂ ਨੇ ਇੱਕ ਰੋਜ਼ਾ ਭੁੱਖ ਹੜਤਾਲ ਤੇ ਬੈਠ ਕੇ ਕੇਂਦਰ ਅਤੇ ਹਰਿਆਣਾ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਇਸ ਮੌਕੇ ਤੇ ਸਾਡੇ ਮੀਡੀਆ ਦੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਕੀ ਕੁਝ ਕਿਹਾ ਹੈ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਡੱਲੇਵਾਲ, ਜ਼ਿਲ੍ਹਾ ਫਰੀਦਕੋਟ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ jagjit singh dallewal ਦਾ ਉਹਨਾਂ ਦਾ ਜੱਦੀ ਪਿੰਡ ਹੈ। ਅੱਜ ਜਿੱਥੇ ਖਨੌਰੀ ਬਾਰਡਰ ਤੋਂ ਕੀਤੀ ਗਈ ਅਪੀਲ, ਸਰਦਾਰ jagjit singh dallewal ਦਾ 15ਵਾਂ ਦਿਨ ਆ ਮਰਨ ਵਰਤ ਦਾ। ਸਾਰੇ ਭਾਰਤ 'ਚ, ਇੱਥੋਂ ਤੱਕ ਮੈਂ ਕਹੂੰਗਾ ਡਾਕਟਰ ਸਵੈਮਾਨ ਦੀ ਟੀਮ ਨੇ ਅਮਰੀਕਾ 'ਚ ਵੀ ਤੇ ਕੈਨੇਡਾ ਦੇ ਗੁਰੂ ਘਰਾਂ 'ਚ ਵੀ ਅੱਜ ਅਰਦਾਸਾਂ ਕੀਤੀਆਂ ਤੇ ਪੰਜਾਬੀਆਂ ਦੇ ਚੁੱਲ੍ਹਿਆਂ 'ਚ ਦੇਸਾਂ ਵਿਦੇਸ਼ਾਂ 'ਚ ਅੱਗ ਨਹੀਂ ਬਲੀ। ਉਸੇ ਦੇ ਖਨੌਰੀ ਬਾਰਡਰ ਤੋਂ ਆਈ ਕਾਲ ਦਾ ਸਾਡੇ ਪਿੰਡ ਡੱਲੇਵਾਲ ਨੇ ਸਾਰੇ ਪਿੰਡ 'ਚ ਕਿਤੇ ਵੀ ਚੁੱਲ੍ਹੇ 'ਚ ਅੱਗ ਨਹੀਂ ਬਲੀ, ਸਾਰਾ ਪਿੰਡ ਅੱਜ ਭੁੱਖ ਹੜਤਾਲ ਤੇ ਬੈਠਾ। ਭਰਾਵੋ, ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਖਨੌਰੀ ਬਾਰਡਰ ਤੋਂ ਆਈਆਂ ਕਾਲਾਂ, ਦਿਨੋਂ ਦਿਨ ਇਹ ਮੋਰਚਾ ਤਰੱਕੀ ਦੇ ਰਾਹ ਤੇ ਜਾ ਰਿਹਾ। ਇਹ ਕਾਲ ਨੂੰ ਅੱਜ ਸਾਡੇ ਪਿੰਡ ਨੇ ਭੰਗੂਰ ਪੂਰਾ ਹੰਗਾਰਾ ਦੇ ਕੇ ਇਹਨੂੰ ਕਾਲ ਨੂੰ ਕਾਮਯਾਬ ਕੀਤਾ। ਹੁਣ ਕੋਰਟਾਂ ਕੂਟਾਂ ਦਾ ਕੰਮ ਤਾਂ ਸਰਕਾਰਾਂ ਨੇ ਮੈਨੂੰ ਲੱਗਦਾ ਵੀ ਵੈਸੇ ਹੀ ਖਤਮ ਕਰਤਾ, ਵੀ ਜਿੰਨਾ ਕੁ ਜਿਹਦਾ ਪ੍ਰੈਸ਼ਰ ਹੈ ਉਵੇਂ ਚੱਲੀ ਜਾਂਦਾ। ਪਰ ਮਾਣਯੋਗ ਸੁਪਰੀਮ ਕੋਰਟ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ। ਅਸੀਂ ਤਾਂ ਇੱਥੋਂ ਤੱਕ ਬੇਨਤੀ ਕਰਦੇ ਹਾਂ ਵੀ ਮਾਣਯੋਗ ਸੁਪਰੀਮ ਕੋਰਟ ਨੂੰ ਆਪ ਇੰਟਰਫੇਅਰ ਕਰਕੇ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਾਉਣਾ ਚਾਹੀਦਾ। ਇਹ ਬਹੁਤ ਗੰਭੀਰ ਮਸਲਾ।
ਬਾਈ ਜੀ, ਜਿਹੜੀ ਅੱਜ ਭੁੱਖ ਹੜਤਾਲ ਹੈ, ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੂਗੀ ਔਰ ਇਕੱਲੀ ਰੋਟੀ ਦੀ ਭੁੱਖ ਹੜਤਾਲ ਰੱਖੀ ਹੈ ਜਾਂ ਕੋਈ ਪਾਣੀ ਵਗੈਰਾ ਦੀ ਕੀਮਤ?
ਇਸ ਤੋਂ ਅਗਲਾ ਸਟੈਪ ਕੀ ਤੁਹਾਡਾ? ਨਹੀਂ ਜੀ, ਵੇਖੋ ਜਿਹੜੀ ਇਹ ਭੁੱਖ ਹੜਤਾਲ ਹੈ, ਇਹ ਖਨੌਰੀ ਬਾਰਡਰ ਤੇ ਅੱਜ ਸਵੇਰ ਦਾ ਜਿਹੜਾ ਪ੍ਰਸ਼ਾਦਾ ਆ, ਉੱਥੇ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ। ਉਸ ਦੀ ਤਰਜ਼ ਤੇ ਸਾਡੇ ਪਿੰਡ ਨੇ ਸਵੇਰ ਦੀ ਕੋਈ ਇੱਥੇ ਰੋਟੀ ਨਹੀਂ ਦਿੰਦਾ ਕੋਈ।
ਵੀ ਇਸ ਵਾਸਤੇ ਇਹਨੂੰ ਅੱਜ ਤੱਕ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਤੇ ਸਾਡੀ ਵੀ ਜਿਹੜੀ ਅੱਜ ਅਸੀਂ ਭੁੱਖ ਹੜਤਾਲ ਤਾਂ ਜੋ ਸਾਨੂੰ ਉੱਤੋਂ ਜੋ ਹੁਕਮ ਦੇਣਗੇ ਅਸੀਂ ਉਹ ਕਰਾਂਗੇ। ਸਾਨੂੰ ਮਰਨ ਵਰਤ ਦਾ ਦੇਣਗੇ, ਅਸੀਂ ਮਰਨ ਵਰਤ ਤੇ ਵੀ ਬੈਠਾਂਗੇ। ਸਭ ਤੋਂ ਪਹਿਲਾਂ ਮੈਂ ਤਿਆਰ ਹਾਂ ਮਰਨ ਵਰਤ ਤੇ ਬੈਠਣ ਨੂੰ।
ਜੇ ਉਹ ਸਾਨੂੰ ਉੱਤੋਂ ਆਰਡਰ ਕਰੇ ਵੀ ਤੁਸੀਂ ਪਿੰਡ 'ਚ ਜਾਂ ਕਿਤੇ ਜ਼ਿਲ੍ਹੇ 'ਚ ਬਹਿ ਜਾਓ ਜਾਂ ਕਿਤੇ ਵੀ ਆ, ਮੈਂ ਮਰਨ ਵਰਤ ਤੇ ਬਹਿਣ ਨੂੰ ਵੀ ਤਿਆਰ ਹਾਂ। ਮੈਨੂੰ ਕੋਈ ਡਰ ਨਹੀਂ ਦਾ, ਕੋਈ ਸ਼ੰਕਾ ਨਹੀਂ। ਪਰ ਇਹ ਸਰਕਾਰ ਦੀ ਬੜੀ ਵੱਡੀ ਭੁੱਲ ਆ ਜਿਹੜੀ ਇਹ ਕਰ ਰਹੀ ਹੈ। ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਗ ਫੈਲ ਜੂਗੀ ਇਹਦਾ ਜੇ ਨਹੀਂ ਕੋਈ ਹੱਲ ਨਿਕਲਦਾ।
ਤੁਸੀਂ ਡੱਲੇਵਾਲੇ ਦੀ ਸਿਹਤ ਨੂੰ ਕਿਵੇਂ?
ਦੇ ਤੌਰ ਤੇ ਜੋ ਵੀ ਸਾਨੂੰ ਜਥੇਬੰਦੀ ਦੀ ਕਾਲ ਆਊਗੀ, ਅਸੀਂ ਉਸ ਕਾਲ ਨੂੰ ਵੀ ਆਪਦੇ ਸਿਰੇ ਲਾਵਾਂਗੇ। ਅੱਜ ਤਾਂ ਇੱਕ ਵਾਰੀ ਅਸੀਂ ਇੰਡੀਕੇਸ਼ਨ ਦਿੱਤੀ ਹੈ।
ਜਿਹੜੀ ਅਪੀਲ ਆ ਅੱਜ ਦੀ, ਇਹ ਕਿੱਥੋਂ ਕਿੱਥੋਂ ਤੱਕ ਪਹੁੰਚ ਕੀਤੀ ਅਪੀਲ ਦੀ? ਕਿਹਾ ਜਾ ਰਿਹਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਪਹੁੰਚਾਈ ਹੈ ਕਿ ਸਾਰੇ ਲੋਕ ਹੀ ਜਿਹੜਾ ਸਾਥ ਦੇਣ, ਅੱਜ ਦੇ ਦਿਨ ਨੂੰ ਜਿਹੜਾ ਭੁੱਖ ਹੜਤਾਲ ਰੱਖਣ।
ਅੱਜ ਦੇ ਮਤਲਬ ਕਿ ਅਪੀਲ ਤਾਂ ਅਸੀਂ ਸਾਰੇ ਲੋਕਾਂ ਨੂੰ ਹੀ, ਮਤਲਬ ਇਹ ਖਨੌਰੀ ਬਾਰਡਰ ਤੋਂ ਜਥੇਬੰਦਕ ਜੋ ਅਪੀਲ ਆਈ ਹੈ, ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਹੈ, ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਮਤਲਬ ਕਿ ਲੋਕ ਆ ਉਹਨਾਂ।
ਕੀ ਨਾਮ ਹੈ ਤੁਹਾਡਾ?
ਹਾਂਜੀ ਪੁੱਤਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਬੇਟਾ, ਅੱਜ ਧਰਨੇ ਤੇ ਬੈਠੇ ਹੋ, ਭੁੱਖ ਹੜਤਾਲ ਤੇ ਬੈਠੇ ਹੋ?
ਸੁਖਜਿੰਦਰ ਕੈਮਰਾ
ਭਾਜੀ, ਇਹ ਇੱਕ ਦਿਨ ਦੀ ਭੁੱਖ ਹੜਤਾਲ ਮੇਰੇ ਦਾਦਾ ਜੀ ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ। ਉਹ ਮੇਰੇ ਦਾਦਾ ਜੀ ਹਨ।
ਕਿਸੇ ਉਹਨਾਂ ਦੀ ਸਪੋਰਟ ਵਾਸਤੇ ਬੈਠੇ ਹਨ?
ਉਹ ਅਸੀਂ ਉਹਨਾਂ ਦੀ ਸਪੋਰਟ ਵਾਸਤੇ ਬੈਠੇ ਹੈਗੇ ਆ ਇੱਥੇ। ਇਹ ਵਰਤ ਇੱਕ ਦਿਨ ਦਾ ਉਹਨਾਂ ਦੀ ਸਪੋਰਟ ਹੀ ਆ। ਇਹ ਇੱਕ ਦਿਨ ਦਾ ਵਰਤ ਉਹਨਾਂ ਦੀ ਸਪੋਰਟ ਆ।
ਤੂੰ ਆਪਣੇ ਦਾਦਾ ਜੀ ਨਾਲ 24 ਘੰਟੇ ਰਹਿਣਾ, ਹੁਣ ਇੰਨੇ ਦਿਨ ਹੋ ਗਏ ਦਾਦਾ ਜੀ ਪਾਸੇ ਨੇ, ਕਿਵੇਂ ਲੱਗਦਾ ਪੁੱਤ ਤੈਨੂੰ?
ਮੇਰਾ ਦਿਲ ਨਹੀਂ ਲੱਗਦਾ ਉਹਨਾਂ ਦਾ।
ਕੀ ਚਾਹੁੰਦਾ ਤੂੰ ਵੀ ਜਲਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦਾ?
ਸਰਕਾਰ ਨੂੰ ਮੈਂ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਹੈਗਾ ਕਿ ਮੰਗਾਂ ਮੰਨੋ, ਕਿਸਾਨਾਂ ਨੂੰ ਘਰ ਜਾਣ ਦਾ ਮੌਕਾ ਦਿਓ।
ਗੱਲ ਹੁੰਦੀ ਹੈ, ਹਨਾ? ਤੇ ਬਾਕੀ ਚਲੋ ਜਿਹੜੇ ਤਾਂ ਵੈਸੇ ਤੁਸੀਂ ਤਾਂ ਇੱਕ ਜਾਣਦੇ ਹੋਵੋਗੇ ਕਿ ਜਥੇਬੰਦਕ ਲੀਡਰ ਦੇ ਤੌਰ ਤੇ ਡੱਲੇਵਾਲ ਸਾਹਿਬ ਨੂੰ ਜਾਣਦੇ ਆ, ਹਨਾ? ਇੱਕ ਗੱਲ ਜਿਹੜੀ ਅੱਜ ਤੱਕ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ, ਅੱਜ ਮੈਂ ਤੁਹਾਡੇ ਥਰੂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਵਿਆਹੀ ਆਈ ਸੀਗੀ ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਤੂੰ ਮੇਰੀ ਧੀ ਨਹੀਂ, ਮੇਰੀ ਨੂੰਹ ਨਹੀਂ, ਮੇਰਾ ਪੁੱਤ ਆ। ਇਹ ਗੱਲ ਮੈਨੂੰ ਉਹਨਾਂ ਨੇ ਕਹੀ ਸੀ ਤੇ ਮੈਂ ਹਾਂ ਇਹ ਗੱਲ ਮੈਂ ਅੱਜ ਕਹਿਣਾ ਚਾਹੁੰਦੀ ਹਾਂ, ਮਤਲਬ ਪੂਰੇ ਜ਼ੋਰ ਨਾਲ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਮੈਨੂੰ ਹਰ ਜਨਮ ਦੇ ਵਿੱਚ ਡੱਲੇਵਾਲ ਸਾਹਿਬ ਮੇਰੇ ਇੱਕ ਸਹੁਰੇ ਦੇ ਰੂਪ 'ਚ ਮਿਲਣ। ਹੁਣ ਤੁਸੀਂ ਪੁੱਛੋਗੇ ਕਿ ਸਹੁਰੇ ਦੇ ਰੂਪ 'ਚ ਕਿਉਂ? ਕਿਉਂਕਿ ਹਰੇਕ ਬਾਪ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਕਰਦਾ ਹੈ, ਬਟ ਇੱਕ ਸਹੁਰੇ ਦਾ ਇੱਕ ਪਿਓ ਦੀ ਤਰ੍ਹਾਂ ਹੋਣਾ ਇਹ।